ਰੋਡਵੇਜ਼ ਪਨਬੱਸ ਦਾ ਡਰਾਈਵਰ ਜੋ ਜਲੰਧਰ ਤੋਂ ਚੰਡੀਗੜ੍ਹ ਗਿਆ ਸੀਗਾ, ਚੰਡੀਗੜ੍ਹ ਤੋਂ ਵਾਪਸੀ ਆਉਂਦਿਆਂ ਕੁਰਾਲੀ ਦੇ ਕੋਲ ਕਿਸੇ ਇੱਕ ਬਲੈਰੋ ਪਿਕਅਪ ਗੱਡੀ ਵਾਲੇ ਨਾਲ ਮਾੜੀ ਜਿਹੀ ਗੱਲ ਤੋਂ ਤਕਰਾਰ ਹੋ ਗਿਆ ਹਾਰਨ ਮਾਰਨ ਤੋਂ। ਉਸ ਤੋਂ ਲੈ ਕੇ ਉਹ ਤਕਰਾਰ ਇਦਾਂ ਦਾ ਹੋ ਗਿਆ ਵੀ ਉਹਨੇ ਬਲੈਰੋ ਗੱਡੀ ਵਾਲੇ ਨੇ ਸਾਡੇ ਡਰਾਈਵਰ ਦਾ ਕਤਲ ਕਰ ਦਿੱਤਾ। ਇੱਕ ਤੇਜ਼ ਧਾਰ ਹਥਿਆਰ ਨਾਲ ਔਰ ਰੌਡ ਮਾਰੀ ਉਹਨੇ ਛਾਤੀ ਦੇ ਉੱਪਰ, ਜਿੱਥੇ ਸਾਡੇ ਡਰਾਈਵਰ ਦੀ ਮੌਕੇ ਤੇ ਹੀ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਅਸੀਂ ਉੱਤਾ ਕੱਲ੍ਹ ਸ਼ਾਮ ਨੂੰ ਡੈੱਡ ਬੋਡੀ ਲੈ ਕੇ ਹਸਪੀਟਲ ਗਏ, ਉਹਨਾਂ ਨੇ ਮ੍ਰਿਤਕ ਕਰਾਰ ਕਰਤਾ। ਉਸ ਤੋਂ ਬਾਅਦ ਅਸੀਂ ਪੁਲਿਸ ਕਾਰਵਾਈ ਕਰਾਈ। ਪੁਲਿਸ ਕਾਰਵਾਈ ਤੋਂ ਬਾਅਦ ਅਸੀਂ ਪਰਚਾ ਦਰਜ ਕਰਵਾ ਦਿੱਤਾ। ਪਰ ਅਸੀਂ ਉਹ ਡਰਾਈਵਰ ਸਾਡਾ ਇੱਕ ਕੱਚਾ ਹੋਣ ਦੇ ਨਾਤੇ ਸਰਕਾਰ ਸਾਨੂੰ ਇਨਸਾਫ ਨਹੀਂ ਦੇਣ ਡਈ। ਉਹਦੇ ਛੋਟੇ ਛੋਟੇ ਬੱਚੇ ਆ, ਅੱਜ ਉਹਦੇ ਘਰ ਦਾ ਚਿਰਾਗ ਬੁਝ ਗਿਆ ਬਿਲਕੁਲ। ਸਰਕਾਰ ਜਿਹੜੀਆਂ ਸਾਨੂੰ ਸਹੂਲਤਾਂ ਦੇ ਰਹੀ ਸੀ, ਉਹ ਸਾਡੀਆਂ ਸਹੂਲਤਾਂ ਵੀ ਸਰਕਾਰ ਨੇ ਬੰਦ ਕਰ ਲਈਆਂ। ਸਾਡੇ ਕੋਲ ESI ਵੱਲੋਂ ਸਾਨੂੰ ਇੱਕ ਪੈਨਸ਼ਨ ਲੱਗਦੀ, ਕੋਈ ਬੀਮਾ ਫੰਡ ਮਿਲਦਾ ਸੀਗਾ, ਉਹ ਵੀ ਸਰਕਾਰ ਨੇ ਸਾਡਾ ਇੱਕ ਸਾਲ ਤੋਂ ਬੰਦ ਕੀਤਾ ਹੋਇਆ। ਇਸ ਕਰਕੇ ਅਸੀਂ ਸਰਕਾਰ ਤੋਂ ਇਨਸਾਫ ਮੰਗਦੇ ਹਾਂ ਵੀ ਜਿਹੜੇ ਉਹਦੇ ਬੱਚੇ ਆ, ਉਹਦੇ ਬੱਚਿਆਂ ਨੂੰ 1 ਕਰੋੜ ਰੁਪਈਆ ਘੱਟ ਤੋਂ ਘੱਟ ਰਾਸ਼ੀ ਦਿੱਤੀ ਜਾਵੇ, ਇੱਕ ਉਹਦੇ ਘਰ ਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਪਰ ਸਰਕਾਰ ਇਸ ਗੱਲ ਵੱਲ ਆਉਣ ਤੋਂ ਆਨਾਕਾਨੀ ਕਰ ਰਹੀ ਆ, ਜਿਸ ਦੇ ਰੋਸ ਵਜੋਂ ਅਸੀਂ ਡਿਪੂ ਬੰਦ ਕੀਤੀ। ਹੋਰ 1-2 ਘੰਟੇ ਤੱਕ ਉਹਦੀ ਡੈੱਡ ਬੋਡੀ ਲਿਆ ਕੇ ਇੱਥੇ ਰੱਖ ਕੇ ਅਸੀਂ ਉਹਦਾ ਰੋਸ ਪ੍ਰਦਰਸ਼ਨ ਵੀ ਕਰਾਂਗੇ। ਜੇ ਸਰਕਾਰ ਸਾਨੂੰ ਨਹੀਂ ਇਨਸਾਫ ਦਿੰਦੀ ਤੇ ਕੱਲ੍ਹ ਨੂੰ ਪੰਜਾਬ ਦੇ 27 ਦੇ 27 ਡਿਪੂ ਬੰਦ ਕਰਕੇ ਅਸੀਂ ਰੋਡ ਜਾਮ ਕਰਾਂਗੇ ਔਰ ਤਿੱਖੇ ਤੋਂ ਤਿੱਖਾ ਸੰਘਰਸ਼ ਕਰਾਂਗੇ। ਜੇਕਰ ਸਰਕਾਰ ਫਿਰ ਵੀ ਸਾਡੀ ਕਿਸੇ ਗੱਲ ਵੱਲ ਨਾ ਮੰਨੀ ਤੇ ਜੋ ਸਾਡੀ ਸੂਬਾ ਕਮੇਟੀ ਦਾ ਫੈਸਲਾ ਹੋਏਗਾ, ਉਹ ਅਸੀਂ ਉਹਦੇ ਮੁਤਾਬਕ ਅਗਲੀ ਕਾਰਵਾਈ ਸ਼ੁਰੂ ਕਰਾਂਗੇ।
ਚਲੋ, ਤੁਸੀਂ 1 ਕਰੋੜ ਦੀ ਮੰਗ ਕੀਤੀ ਤੇ ਸਰਕਾਰੀ ਨੌਕਰੀ, ਤੁਹਾਨੂੰ ਆਪਣੀ ਤਨਖਾਹਾਂ ਲੈਣ ਲਈ, ਆਪਣੇ ਘਰ ਚਲਾਉਣ ਲਈ ਧਰਨੇ ਕੀਤੇ ਜਾਂਦੇ, ਤੁਹਾਨੂੰ ਲੱਗਦਾ ਸਰਕਾਰ 1 ਕਰੋੜ ਦੇਵੇਗੀ?
ਬਿਲਕੁਲ ਜੀ, ਤੁਸੀਂ ਇਹ ਚੀਜ਼ ਸੋਚੋ, ਸਾਨੂੰ ਮਜਬੂਰ ਹੋਣਾ ਪੈਂਦਾ ਤਨਖਾਹਾਂ ਲੈਣ ਲੱਗਿਆਂ, ਪਰ ਸਰਕਾਰ ਦੇ ਕੋਲ ਸਭ ਕੁਝ ਹੈਗਾ, ਦੇਣ ਲੱਗਿਆਂ ਸਰਕਾਰ ਰੋਂਦੀ ਆ। ਸਰਕਾਰ ਨੇ ਜਦੋਂ ਇਹਨਾਂ ਦੇ ਮੰਤਰੀਆਂ ਜਾਂ ਮੁਲਾਜ਼ਮਾਂ ਨੇ ਆਪਣੀਆਂ ਤਨਖਾਹਾਂ ਵਧਾਉਣੀਆਂ ਹੁੰਦੀਆਂ, ਭੱਤੇ ਵਧਾਉਣੇ ਹੁੰਦੇ ਆ, ਉਦੋਂ ਕਿਸੇ ਤੋਂ ਮਨਜ਼ੂਰੀ ਨਹੀਂ ਲੈਂਦੇ। ਉਦੋਂ ਪੈਸਾ ਕਿੱਥੋਂ ਆਉਂਦਾ? ਉਦੋਂ ਕਿਹਦੀ ਮਨਜ਼ੂਰੀ ਲੈਂਦੇ ਆ? ਉਦੋਂ ਸਭ ਕੁਝ ਹੁੰਦਾ। ਇਹਨਾਂ ਦੀਆਂ ਤਨਖਾਹਾਂ 1 ਨਹੀਂ ਤੇ 2 ਤਰੀਕ ਨੂੰ ਖਾਤਿਆਂ ਦੇ ਵਿੱਚ ਆਈਆਂ ਹੁੰਦੀਆਂ। ਜਿਹੜੇ ਸਾਡੇ ਸਰਕਾਰ ਦੇ ਕੱਚੇ ਮੁਲਾਜ਼ਮ ਆ, ਉਹ 15 15 16 16 ਤਰੀਕ ਤੋਂ, 20 20 ਤਰੀਕ ਤੋਂ ਪਹਿਲਾਂ ਤਨਖਾਹ ਨਹੀਂ ਦੇ ਰਹੇ। ਇਸ ਕਰਕੇ ਹੈਗਾ, ਪਰ ਅਸੀਂ ਲੈਣਾ ਵੀ ਜਾਣਦੇ ਹਾਂ ਔਰ ਅਸੀਂ ਤੁਹਾਨੂੰ ਦੱਸ ਹੀ ਦਿੱਤਾ ਕਿ ਉਹਦੀ ਡੈੱਡ ਬੋਡੀ ਲਿਆ ਕੇ ਅਸੀਂ ਇੱਥੇ ਰੱਖ ਕੇ ਉਹਦਾ ਰੋਸ ਪ੍ਰਦਰਸ਼ਨ ਵੀ ਕਰਾਂਗੇ, ਸਭ ਕੁਝ ਕਰਾਂਗੇ, ਜੋ ਵੀ ਹੀਲੇ ਵਰਤਣੇ ਪਏ ਸਾਰੇ ਵਰਤਾਂਗੇ ਅਸੀਂ।
ਤੇ ਡਰਾਈਵਰ ਉਸ ਟਾਈਮ ਔਨ ਡਿਊਟੀ ਸੀਗਾ ਜਦੋਂ?
ਬਿਲਕੁਲ ਜੀ, ਡਰਾਈਵਰ ਸਾਡਾ ਔਨ ਡਿਊਟੀ। ਇਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ, ਇੱਕ ਸਰਕਾਰ ਦਾ ਮੁਲਾਜ਼ਮ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਇਸ ਸਰਕਾਰ ਦੇ ਵਿੱਚ ਮੁਲਾਜ਼ਮ ਨਹੀਂ ਸੁਰੱਖਿਅਤ ਹੈਗਾ ਤੇ ਆਮ ਪਬਲਿਕ ਦਾ ਕੀ ਹਾਲ ਹੋਏਗਾ? ਔਨ ਡਿਊਟੀ ਔਰ 50-60 ਸਵਾਰੀਆਂ ਬੱਸ ਦੇ ਵਿੱਚ, ਇੰਨੀ ਪਬਲਿਕ ਦੇ ਵਿੱਚ, ਸ਼ਰੇਆਮ ਪੁਲਿਸ ਦੀ ਕਸਟਡੀ ਦੇ ਵਿੱਚ ਉਹਨੇ ਡਰਾਈਵਰ ਦਾ ਕਤਲ ਕਰ ਦਿੱਤਾ। ਇਹਦੇ ਵਿੱਚ ਸਮਝ ਲਓ ਤੁਸੀਂ ਵੀ ਲਾਅ ਐਂਡ ਆਰਡਰ ਸਥਿਤੀ ਖਤਮ ਹੋ ਚੁੱਕੀ ਪੰਜਾਬ ਦੇ ਵਿੱਚੋਂ।
ਇਹ ਚੀਜ਼ ਸਰਕਾਰੀ ਬੱਸਾਂ ਦੇ ਨਾਲ ਕਿਉਂ ਡਰਾਈਵਰਾਂ ਨਾਲ ਹੁੰਦੀ ਹੈ? ਕੋਈ ਘਟਨਾ ਕਿਉਂ ਵਾਪਰਦੀ ਇਹਨਾਂ ਨਾਲ?
ਬਿਲਕੁਲ ਜੀ, ਇਹ ਤਾਂ ਮਾਮੂਲੀ ਜਿਹਾ ਤਕਰਾਰ ਹੋਇਆ ਉੱਥੇ ਰੈੱਡ ਲਾਈਟ ਤੇ ਖੜਨ ਤੋਂ। ਅੱਗੇ ਪਿੱਛੇ ਉਹਨੇ ਕਹਿਤਾ ਵੀ ਤੂੰ ਮੈਨੂੰ ਹਾਰਨ ਕਿਉਂ ਮਾਰਿਆ। ਸਿਰਫ ਹਾਰਨ ਮਾਰਨ ਤੋਂ ਹੀ ਤਕਰਾਰ ਹੋ ਗਿਆ, ਹੋਰ ਕੋਈ ਐਡਾ ਵੱਡਾ ਇਸ਼ੂ ਨਹੀਂ ਸੀ ਹੈਗਾ।
ਤੇ ਗੱਡੀ ਵਾਲਾ ਜਿਹੜੇ ਗੱਡੀ ਵੱਲੋਂ ਹਮਲਾ ਕੀਤਾ ਗਿਆ, ਉਹ ਇਕੱਲਾ ਸੀ ਉਸ ਵੇਲੇ?
ਦੋਸ਼ੀ ਗ੍ਰਿਫਤਾਰ ਹੋ ਗਏ ਇਸ ਟਾਈਮ?
ਬਿਲਕੁਲ ਜੀ, ਉਹ ਇਕੱਲਾ ਹੀ ਸੀਗਾ ਆਪਣੀ ਬਲੈਰੋ ਗੱਡੀ ਦੇ ਵਿੱਚ।
ਚੰਦ ਜੀ, ਉਹ ਜਿਹੜੇ ਦੋਸ਼ੀ ਸੀ ਗ੍ਰਿਫਤਾਰ ਹੋ
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਉਹਦੇ?
ਹਾਂਜੀ, ਉੱਤੇ ਪਰਚਾ ਦਰਜ ਕੀਤਾ ਗਿਆ ਵਾ।
ਗਏ?
ਤੇ ਉਹ
ਪਰਚਾ ਦਰਜ ਕਰਕੇ ਉਹਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਹੋਗਾ।
ਕੀ ਮੰਗ ਕੀ ਕਰਦੇ ਹੋ ਹੁਣ ਅਗਲੀ ਤੁਸੀਂ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ 1 ਕਰੋੜ ਰੁਪਏ ਉਹਦੇ ਘਰਦਿਆਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ, ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ।
ਅੱਜ ਤੁਸੀਂ ਜਲੰਧਰ ਡਿਪੂ ਬੰਦ ਕੀਤਾ, ਇੱਕ ਡਿਪੂ ਬੰਦ ਕੀਤਾ, ਹੁਣ ਹੌਲੀ ਹੌਲੀ ਸਾਰੇ ਕਰਨਾ ਚਾਹਦੇ ਹੋ ਤੁਸੀਂ। ਫਿਰ ਜੇ ਨਹੀਂ ਸਾਡੀ ਸਰਕਾਰ ਮੰਨਦੀ ਤੇ ਉਹ ਨੈਕਸਟ ਸਟੈਪ ਕੀ ਹੋਊਗਾ ਤੁਹਾਡਾ?
ਬਿਲਕੁਲ ਜੀ, ਅਸੀਂ ਸਰਕਾਰ ਨੂੰ ਸਵੇਰੇ 10 ਵਜੇ ਦਾ ਟਾਈਮ ਦਿੱਤਾ ਹੋਇਆ। ਜੇ 10 ਵਜੇ ਤੱਕ ਸਾਡਾ ਮਸਲਾ ਹੱਲ ਕਰਦੀ ਨਹੀਂ ਕਰਦੀ, 10 ਵਜੇ ਤੋਂ ਬਾਅਦ ਅਸੀਂ ਪੰਜਾਬ ਦੇ 27 ਦੇ 27 ਡਿਪੂ ਬੰਦ ਕਰਕੇ ਜਲੰਧਰ ਦੇ ਵਿੱਚ ਪਹੁੰਚ ਕੇ ਕੋਈ ਵੱਡਾ ਸੰਘਰਸ਼ ਕਰਾਂਗੇ।
ਪੰਜਾਬ ਦੇ ਇੰਨੇ ਮਾੜੇ ਹਾਲਾਤ ਹੋ ਗਏ। ਸੀਐਮ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਵੇਖੋ, ਪਹਿਲਾਂ ਤਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਤੋਂ ਉਪਰੰਤ ਇਹ ਤੁਹਾਡੇ ਮਹਿਕਮੇ ਦੇ ਜਿਹੜੇ ਡਰਾਈਵਰ ਵਾ, ਇੱਕ ਪਾਰਟ ਆ ਸਰਕਾਰ ਦਾ, ਇੱਧਰ ਉੱਧਰ ਤੋਂ ਪੈਸੰਜਰ ਨੂੰ ਇੱਧਰ ਤੋਂ ਇੱਧਰ ਲੈ ਕੇ ਜਾਣਾ, ਇਹ ਬੜੀ ਵੱਡੀ ਗੱਲ ਆ। ਰੋਜ਼ 4 ਵਜੇ ਡਿਊਟੀ ਦਿੰਦੇ ਆ ਤੇ ਰਾਤ 10-11 ਵਜੇ ਜਿਹੜੇ ਡਿਊਟੀ ਤੋਂ ਆਫ ਹੁੰਦੇ ਆ। ਤਾਂ ਵੇਖੋ, ਉਹ ਇਹਦੀ ਮੌਤ ਹੋ ਗਈ ਆ, ਇਹਦੇ ਜਿਹੜਾ ਪਿੱਛੇ ਪਰਿਵਾਰ ਵਾ, ਉਹ ਇਕੱਲਾ ਇਹ ਡਰਾਈਵਰ ਆ, ਇਹਦੇ ਨਾਲ ਕੋਈ ਬੱਚੇ ਵੀ ਛੋਟੇ ਆ। ਤੇ ਅਸੀਂ ਸਰਕਾਰ ਕੋਲ ਇਹ ਮਦਦ ਚਾਹੁੰਦੇ ਆ ਵੀ ਇਹਦੀ ਜਿਹੜੀ ਆ ਮਾਲੀ ਸਹਾਇਤਾ ਕੀਤੀ ਜਾਵੇ। ਜੇ ਸਰਕਾਰ ਦੂਸਰੇ ਮਹਿਕਮੇ ਜਾਂ ਪੁਲਿਸ ਦਾ ਮਹਿਕਮਾ ਵਾ ਜਾਂ ਫੌਜ ਦਾ ਮਹਿਕਮਾ 1 ਕਰੋੜ ਰੁਪਈਆ ਦਿੰਦੇ ਆ, ਤੇ ਸਾਡੇ ਮੁਲਾਜ਼ਮ ਨੂੰ ਘੱਟ ਤੋਂ ਘੱਟ ਵੀ 50 ਲੱਖ ਰੁਪਈਆ ਦਿੱਤਾ ਜਾਵੇ। ਤੇ ਇਹ ਜੇ ਨਹੀਂ ਦਿੱਤਾ ਜਾਂਦਾ ਤੇ ਅਸੀਂ ਇਹ ਲਾਸ਼ ਇੱਥੇ ਸੜਕ ਤੇ ਰੱਖ ਕੇ ਤੇ ਰੋਸ ਮਾਰਚ ਕਰਾਂਗੇ ਤੇ ਸਰਕਾਰ ਤੱਕ ਸਾਡੀ ਜਿਹੜੀ ਉਹ ਆਵਾਜ਼ ਪਹੁੰਚਾਈ ਜਾਵੇ।
ਕੀ ਨਾਂ ਕੀ ਜੀ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ ਕੁਹਾੜ, ਮੈਂ ਬਟਾਲੇ ਡਿਪੂ ਦਾ ਪ੍ਰਧਾਨ।
ਬਹੁਤ ਮਾੜੀ ਘਟਨਾ ਵਾ ਕਿ ਉਹ ਸਰਕਾਰ ਨੂੰ ਇਸ ਤਰ੍ਹਾਂ ਜਿਹੜਾ ਕਤਲ ਹੋਇਆ ਨਾ, ਇਹ ਐਕਸੀਡੈਂਟ ਹੁੰਦਾ ਅਸੀਂ ਬਾਅਦ ਦੀਆਂ ਗੱਲਾਂ ਕਰਦੇ, ਇਹ ਸ਼ਰੇਆਮ ਕਤਲ ਕੀਤਾ, ਦਿਨ ਦੁਪਹਿਰੇ ਕਤਲ ਕੀਤਾ ਹੈ, ਉਹ ਵੀ ਪੰਜਾਬ ਦੇ ਵਿੱਚ। ਅਸੀਂ ਬਾਹਰਲੀਆਂ ਸਟੇਟਾਂ 'ਚ ਵੀ ਜਾਂਦੇ, ਸਾਡਾ ਕੀ ਹਸ਼ਰ ਬਣੂਗਾ ਨਾ ਜੇ ਅਸੀਂ ਪੰਜਾਬ 'ਚ ਹੀ ਸੇਫ ਨਹੀਂ ਹੈਗੇ। ਪਰਸੋਂ ਦਾ ਕਤਲ ਹੋਇਆ ਸੀ, ਪਰਸੋਂ ਦੀ ਡਿਮਾਂਡ ਕੀਤੀ ਆ ਕਿ ਇਸ ਕਤਲ ਤੇ ਪਰਚਾ ਕਰਾਇਆ। ਠੀਕ ਹੈ, ਸਾਡੇ ਜੀਐਮ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਇਸ ਚੀਜ਼ ਤੇ, ਪਰ ਜਿਹੜੀ ਮੈਨੇਜਮੈਂਟ ਆ, ਮੰਤਰੀ ਸਾਹਿਬ ਆ, ਕੋਈ ਬਿਆਨ ਨਹੀਂ, ਕੋਈ ਕੁਛ ਨਹੀਂ। ਕਿ ਉਹ ਟਰਾਂਸਪੋਰਟ ਮਿਨਿਸਟਰ ਆ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਦੇ ਬੱਚਿਆਂ ਲਈ ਜਾਂ ਉਹਦੀ ਵਾਈਫ ਲਈ ਕੁਛ ਨਾ ਕੁਛ ਦਿੰਦੇ। ਅਸੀਂ ਉਹਨਾਂ ਨੂੰ ਮੰਗੇ ਜੋ ਸਾਡਾ ਬੀਮਾ ਵਾ, ਉਹਨੂੰ ਬੀਮੇ ਦੇ ਦੌਰਾਨ ਪੈਸਾ ਦਿੱਤਾ ਜਾਵੇ, ਫੈਮਿਲੀ ਨੂੰ ਦਿੱਤਾ ਜਾਵੇ, ਉਹਦੇ ਬੱਚਿਆਂ ਦਾ ਭਵਿੱਖ ਚੱਲੇ ਅੱਗੇ। ਪਰ ਉਹਨਾਂ ਤੋਂ ਕੋਈ ਤੱਕ ਕੋਈ ਨਹੀਂ ਆ। ਹੁਣ ਸਾਡੇ ਲਾਗੇ ਇੰਨੀ ਪੁਲਿਸ ਇਕੱਠੀ ਕਰਤੀ ਆ ਕਿ ਨਹੀਂ ਤੁਸੀਂ ਡੈੱਡ ਬੋਡੀ ਨੂੰ, ਅਸੀਂ ਡੈੱਡ ਬੋਡੀ ਨੂੰ ਕਿੱਦਾਂ ਸੰਸਕਾਰ ਕਰ ਦਈਏ, ਕੀ ਦਈਏ ਉਹਨਾਂ ਦੇ ਪਰਿਵਾਰ ਨੂੰ ਕਿ ਅਸੀਂ ਕੀ ਲੈ ਕੇ ਆਏ ਆ? ਇੱਕ ਅਸੀਂ ਕੱਚੇ ਆ ਜਾਂ ਕੁਛ ਆ, ਪਰ ਮਹਿਕਮੇ ਦੇ ਅੰਡਰ ਕੰਮ ਕਰਦੇ ਆ, ਪਰ ਮਹਿਕਮੇ ਦੀ ਸਰਕਾਰ ਦੇ ਅਜੇ ਤੱਕ ਕੋਈ ਅਸਰ ਨਹੀਂ ਹੋਇਆ। ਜਿਹਦੇ ਵਿੱਚ ਅੱਜ ਤੋਂ 2020 ਦੇ ਵਿੱਚ ਹਜ਼ੂਰ ਸਾਹਿਬ ਤੋਂ ਸੰਗਤਾਂ ਆਉਂਦੀਆਂ ਸੀ ਕਰੋਨਾ ਕਾਲ ਦੇ ਸਮੇਂ, ਜਿਹਦੇ ਵਿੱਚ ਇੱਕ ਕਿਲੋਮੀਟਰ ਸਕੀਮ ਦੇ ਡਰਾਈਵਰ ਦੀ ਡੈਥ ਹੋ ਗਈ ਸੀ ਹਾਰਟ ਅਟੈਕ ਦੇ ਨਾਲ, ਤੇ ਉਹ ਸੰਗਰੂਰ ਦਾ ਰਹਿਣ ਵਾਲਾ ਸੀ। ਤੇ ਸੀਐਮ ਸਾਹਿਬ ਨੇ ਆਪਣੇ ਏਰੀਆ ਹੋਣ ਦੇ ਨਾਲ ਉਹਨੂੰ 50 ਲੱਖ ਰੁਪਏ ਦਾ ਚੈੱਕ ਦਿੱਤਾ ਸੀ ਕਿ ਇਹ ਆਪਣਾ ਵਰਕਰ ਨਹੀਂ, ਇਹ ਮਹਿਕਮੇ ਦਾ ਡਰਾਈਵਰ ਆ, ਤੇ ਇਹਨੂੰ ਅਸੀਂ 50 ਲੱਖ ਰੁਪਏ ਨਹੀਂ ਦੇ ਸਕਦੇ, ਇੱਕ ਨੌਕਰੀ ਨਹੀਂ ਦੇ ਸਕਦੇ। ਇਹ ਚੀਜ਼ਾਂ ਵਾ, ਸਾਨੂੰ ਇਸ ਚੀਜ਼ ਤੇ ਬਹੁਤ ਦੁੱਖ ਆ, ਸਰਕਾਰ ਤੇ ਨਿਰਾਸ਼ਾ ਵਾ ਕਿ ਇੱਕ ਮੌਤ ਹੋਈ ਆ, ਐਡਾ ਵੱਡਾ ਹਾਦਸਾ ਵਾਪਰਿਆ, ਤੁਸੀਂ ਉਹਨਾਂ ਦੇ ਬੱਚਿਆਂ ਦਾ, ਉਹਨਾਂ ਦੇ ਘਰ ਦੇ ਬਾਂਹ ਨਹੀਂ ਫੜ ਸਕਦੇ। ਅਸੀਂ ਵੋਟਾਂ ਲੈਣ ਆਉਂਦੇ ਹਾਂ ਸਿਰਫ, ਇਸ ਕਰਕੇ ਬਹੁਤੀ ਗੱਲ ਨਹੀਂ ਇਹ ਕਰਨਾ ਚਾਹੁੰਦੇ, ਜੋ ਵੀ ਆ ਤੁਹਾਡੇ ਸਾਹਮਣੇ ਆ।
ਕਿਸ ਤਰ੍ਹਾਂ ਦੇ ਘਾਟਾ
ਤੁਸੀਂ ਕਹਿ ਰਹੇ ਹੋ ਕਤਲ ਕੀਤਾ ਹੈ, ਕਤਲ ਜਿਹਨੇ ਕੀਤਾ ਉਹ ਅਰੈਸਟ ਹੋਇਆ, ਪੁਲਿਸ ਨੇ ਕਾਰਵਾਈ ਕੀਤੀ?
ਬਿਲਕੁਲ ਮੌਕੇ ਤੇ ਅਰੈਸਟ ਕੀਤਾ ਜੀ ਉਹਲੇ ਪੁਲਿਸ ਨੇ, ਚੌਂਕ ਦੇ ਵਿੱਚ ਹੀ ਪੁਲਿਸ ਖੜੀ, ਪੁਲਿਸ ਦੇ ਸਾਹਮਣੇ ਕਤਲ ਹੋਇਆ ਵਾ।
ਕਿਆ ਪੁਲਿਸ ਵੱਲੋਂ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਨਹੀਂ, ਪੁਲਿਸ ਜਦੋਂ ਪੁਲਿਸ ਪਹੁੰਚੀ ਉੱਥੇ ਪੁਲਿਸ ਚੌਂਕ ਦੇ ਵਿੱਚ ਖੜੀ ਗੱਡੀ ਥੋੜੀ ਉੱਲੇ ਕੇ ਜਦੋਂ ਜਾਮ ਖੋਲਣ ਲੱਗਿਆ ਏ, ਉਹਦੇ ਮਗਰੋਂ ਜਾ ਕੇ ਮੁੰਡੇ ਨੇ ਰਾੜ ਮਾਰਤੀ ਆ ਤੇ ਉਹਨੂੰ ਮੌਕੇ ਤੇ ਅਰੈਸਟ ਕੀਤਾ ਗਿਆ।
ਕਿਸ ਤਰ੍ਹਾਂ ਦੇ ਦੋ ਤੁਹਾਡਾ ਵੀ ਇੱਕ ਪਰਿਵਾਰ ਦਾ ਹਿੱਸਾ ਸੀ, ਤੁਹਾਡਾ ਵੀ ਪਰਿਵਾਰ, ਦੋ ਪਰਿਵਾਰਾਂ ਨੂੰ ਘਾਟਾ ਪਿਆ ਇਸ ਟਾਈਮ, ਕਿਸ ਤਰ੍ਹਾਂ ਦੇ ਤੁਸੀਂ?
ਬਿਲਕੁਲ ਜੀ, ਬਿਲਕੁਲ ਜੀ। ਇੱਕ ਤਾਂ ਅਸੀਂ ਹੁਣ ਫੈਮਿਲੀ 'ਚ ਘੱਟ ਰਹਿੰਦੇ ਆ। ਅਸੀਂ ਇੱਥੇ ਜਿੱਥੇ ਨੌਕਰੀ ਕਰਦੇ, ਸਾਡੀ 24 ਘੰਟੇ ਡਿਊਟੀ ਆ ਤੇ 24-24 ਘੰਟੇ ਅਸੀਂ ਕਈ ਕਈ ਦਿਨ ਘਰ ਨਹੀਂ ਜਾਈਦਾ, ਇੱਥੇ ਰਹੀਦਾ ਤੇ ਸਾਡੇ ਨਾਲ ਇੰਨਾ ਕੁ ਪਿਆਰ ਹੀ ਅਸੀਂ ਦੱਸ ਨਹੀਂ ਸਕਦੇ। ਤੇ ਬਹੁਤ ਇਨਸਾਨ ਵਧੀਆ ਇਨਸਾਨ ਸੀ, ਕਦੇ ਵੀ ਕਿਸੇ ਨਾਲ ਲੜਾਈ ਨਹੀਂ, ਹਮੇਸ਼ਾ ਖੁਸ਼ ਰਹਿਣਾ। ਇਹਦਾ 4 ਤਰੀਕ ਦਾ ਇਹ ਵਾਪਸ ਨਹੀਂ ਆਉਣਾ, ਪਰ ਅਸੀਂ ਸਰਕਾਰ ਤੋਂ ਆਸ ਕਰਦੇ ਹਾਂ ਜਿਹੜੀ ਇਹ ਡੈੱਡ ਬੋਡੀ ਰੱਖ ਕੇ ਬੈਠੀ, ਸਾਡਾ ਦਿਲ ਨਹੀਂ ਕਰਦਾ ਡੈੱਡ ਬੋਡੀ ਰੱਖਣ ਨੂੰ, ਪਰ ਅਸੀਂ ਉਹਨਾਂ ਦੇ ਬੱਚਿਆਂ ਨੂੰ ਕੀ ਦਈਏ? ਜੇ ਅੱਜ ਸਾਡੀਆਂ ਥੋੜ੍ਹੀਆਂ ਤਨਖਾਹਾਂ ਸੀ ਜਾਂ ਕੁਛ ਹੀ, ਸਰਕਾਰ ਦਾ ਫਰਜ਼ ਬਣਦਾ ਸੀ ਸਰਕਾਰ ਨੂੰ ਟਾਈਮ ਨਾਲ ਸਾਰਾ ਕੁਝ ਕੇਸ ਉਹਨਾਂ ਨੂੰ।
ਪਰਿਵਾਰ ਦੇ ਮੈਂਬਰ ਆਏ ਨੇ ਇੱਥੇ?
ਹਾਂ, ਉਹਨਾਂ ਦੇ ਬ੍ਰਦਰ ਬੈਠੇ ਹੋਏ ਆ ਨਾ ਕਾਲੇ ਪਰਨੇ ਵਾਲੇ।
ਕਿਹੜੇ ਬ੍ਰਦਰ ਉਹਨਾਂ ਦੇ?
ਨਾਮ ਬਲਵਿੰਦਰ ਸਿੰਘ, ਮੇਰਾ ਛੋਟਾ ਬ੍ਰਦਰ ਜਗਜੀਤ ਸਿੰਘ ਹੀ ਹੈ। ਅੱਜ 16 ਸਾਲ ਹੋ ਗਏ ਇਹਨੂੰ ਸਰਵਿਸ ਕਰਦੇ ਨੂੰ। ਬਹੁਤ ਮੰਦਭਾਗੀ ਖਬਰ ਆ, ਸਾਡਾ ਲੱਕ ਤੋੜਤਾ। ਸਾਡਾ ਛੋਟੇ ਛੋਟੇ ਬੱਚੇ ਸੀ ਇਹਦੇ ਦੋ, ਘਰ ਵਾਲੀ, ਪਰਿਵਾਰ ਹੀ। ਉਹ ਬੰਦੇ ਨੇ ਸੋਚਿਆ ਨਹੀਂ ਆ, ਕੋਈ ਝਗੜਾ ਹੁੰਦਾ, ਮੂੰਹ ਨਾਲ ਝਗੜਾ ਹੋ ਜਾਂਦਾ, ਇਹ ਥੋੜਾ ਵੀ ਕਿਸੇ ਨੂੰ ਮਾਰ ਹੀ ਦੇਣਾ ਆਪਾਂ। ਆਪਣਾ ਪਰਿਵਾਰ ਵੀ ਉਹਨੇ ਉਜਾੜਿਆ, ਸਾਡਾ ਵੀ ਉਜਾੜਿਆ। ਸਾਨੂੰ ਤੇ ਜਿਹੜਾ ਬੰਦਾ ਸਾਡਾ ਚੱਲ ਗਿਆ, ਸਾਨੂੰ ਮਿਲਣਾ ਥੋੜਾ, ਸਾਨੂੰ ਤੇ ਦੁੱਖ ਹੀ ਆ ਬਸ। ਮੈਂ ਆਪਣਾ ਘਰ ਵਿਆਹਿਆ, ਉਹ ਵੀ ਵਿਆਹਿਆ ਸੀ। ਮਸਾਂ ਆਪਣਾ ਹੀ ਗੁਜ਼ਾਰਾ ਹੁੰਦਾ ਆ, ਕਿਸੇ ਦਾ ਪਰਿਵਾਰ ਪਾਲਿਆ ਜਾਂਦਾ। ਲੇਕਿਨ ਦੋ ਜਿਹੜਾ ਦੋ ਬੱਚੇ, ਇੱਕ 4 ਸਾਲ ਦਾ, ਇੱਕ 7 ਸਾਲ ਦਾ।
ਬਾਈ ਜੀ, ਕਿੰਨੇ ਬੱਚੇ ਸੀ ਬਾਈ ਜੀ? ਕਿੰਨੇ ਕਿੰਨੇ ਸਾਲ ਦੇ? ਕਿੰਨੇ ਕਿੰਨੇ ਸਾਲ?
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ? ਹੁਣ ਧਰਨਾ ਉਰੇ ਲਾਇਆ ਬੋਡੀ ਰੱਖ ਕੇ, ਕਿਉਂਕਿ ਪਰਿਵਾਰ ਬਹੁਤ
ਤੇ ਬੰਦੇ ਤਾਂ ਫੜੇ ਗਏ ਕਹਿੰਦੇ। ਇੱਕ
ਬੰਦੇ ਸਰ ਫੜੇ ਗਏ, ਮਹਿਕਮੇ ਵੱਲੋਂ ਸਾਡੀ ਬਹੁਤ ਸਪੋਰਟ ਕੀਤੀ ਜਾ ਰਹੀ ਹੈ, ਯੂਨੀਅਨ ਵੱਲੋਂ। ਕੱਲ੍ਹ ਦੇ ਹੀ ਸਾਡੇ ਨਾਲ, ਪਰਸੋਂ ਦੇ ਸਾਡੇ ਨਾਲ ਆ। ਸਾਨੂੰ ਤੇ ਇਹ ਇਨਸਾਫ ਚਾਹੀਦਾ, ਉਹ ਬੰਦੇ ਨੂੰ ਵੀ ਸਜ਼ਾ ਵੱਧ ਤੋਂ ਵੱਧ ਚਾਹੀਦੀ ਆ ਤੇ ਗਾਂਹ ਆਉਣ ਵਾਲੇ ਹੋਰ ਵੀ ਕੋਈ ਇੱਦਾਂ ਦਾ ਨੁਕਸਾਨ ਨਾ ਕਰ ਸਕੇ।
ਕਿਉਂਕਿ ਪਰਿਵਾਰ ਬਹੁਤ ਸਦਮੇ 'ਚ ਹੁੰਦਾ ਇਸ ਵਕਤ, ਬਹੁਤ ਦੁੱਖ ਦੀ ਗੱਲ ਹੁੰਦੀ ਹੈ ਤੇ ਉੱਤੋਂ ਡੈੱਡ ਬੋਡੀ ਰੱਖੀ ਸੜਕ ਤੇ।
ਪਰਿਵਾਰ ਸਰ ਉਸ ਦੀ ਘਰ ਵਾਲੀ ਤੇ ਬਹੁਤ ਸਦਮੇ 'ਚ, ਉਹਨੂੰ ਕੋਈ ਪਤਾ ਹੀ ਨਹੀਂ ਆ। ਜਿਹੜੇ ਛੋਟੇ ਛੋਟੇ ਬੱਚੇ ਆ, ਬੱਚਿਆਂ ਨੂੰ ਕੀ ਪਤਾ ਸਾਡਾ ਪਿਓ ਕਿੱਥੇ ਆ ਕਿੱਥੇ ਨਹੀਂ। ਮੈਨੂੰ ਇੱਕ ਦੋ ਵਾਰ ਫੋਨ ਵੀ ਆਇਆ ਘਰੋਂ, ਸਾਡੇ ਪਾਪਾ ਤੂੰ ਆਇਆ ਨਹੀਂ, ਮੇਰੇ ਪਾਪਾ ਕੋ ਆ ਤੇ ਪਾਪਾ ਨੂੰ ਨਾਲ, ਮੈਂ ਪਾਪਾ ਤੇਰੇ ਨੂੰ ਮੈਂ ਨਾਲ ਲੈ ਕੇ ਆਉਣਾ ਆ।
ਉਹਨਾਂ ਭਾਣੇ ਇਹੀ ਉਹਨਾਂ ਕੰਮ ਤੇ ਗਏ ਨੇ,
ਚਲੋ ਠੀਕ ਹੈ, ਹਾਲੀ ਖਾਣ ਲਈ ਉਹ ਚੀਜ਼ ਲੈ। ਛੋਟੇ ਬੱਚਿਆਂ ਨੂੰ ਕੀ ਪਤਾ ਹੁੰਦਾ ਆ, ਉਹਨਾਂ ਨੂੰ ਕੋਈ ਨੌਲੇਜ ਹੀ ਨਹੀਂ ਆ।
ਉਹਨਾਂ ਭਾਣੇ ਤਾਂ ਇਹੀ ਰੋਜ਼ ਦੀ ਤਰ੍ਹਾਂ ਕੰਮ ਤੇ ਗਏ ਹੋਏ ਆ।
ਸਰ ਉਹ ਦੂਜੇ ਦਿਨ ਆਉਂਦਾ ਸੀ, ਉਹਨਾਂ ਨੂੰ ਤੇ ਇਹੀ ਆ ਵੀ ਪਿਤਾ ਸਾਡਾ ਪਾਪਾ ਆਉਣ ਵਾਲਾ ਆ। ਤੇ ਅਸੀਂ ਸਰਕਾਰ ਅੱਗੇ ਇਹੋ ਹੀ ਮੰਗ ਕਰਦੇ ਆ, ਜੋ ਮਹਿਕਮੇ ਨੇ ਮੰਗ ਕੀਤੀ ਇਹਨਾਂ ਯੂਨੀਅਨ ਨੇ, ਵੀ ਉਸ ਘਰ ਵਾਲੀ ਨੂੰ ਆਪਣਾ ਜੋ ਵੀ।
ਇਸ ਟਾਈਮ ਪਰਿਵਾਰਕ ਮੈਂਬਰ ਹੋਰ ਕਿੱਥੇ ਨੇ ਬਾਕੀ? ਇਹਨਾਂ ਦੇ ਧਰਮ ਪਤਨੀ ਹੋਣੀ ਕਿੱਥੇ ਨੇ?
ਹਾਂਜੀ ਹਾਂਜੀ,
ਧਰਮ ਪਤਨੀ ਕਿੱਥੇ ਨੇ ਇਸ ਟਾਈਮ?
ਆਏ ਨੇ ਹੋਰ ਕੋਈ ਪਰਿਵਾਰ?
ਧਰਮ ਪਤਨੀ ਨਹੀਂ ਸਰ ਆਏ, ਤੁਹਾਨੂੰ ਪਤਾ ਉੱਥੇ ਹੀ ਬਹੁਤ ਬੁਰਾ ਹਾਲ ਹੈ ਤੇ ਘਰ ਦੱਸਿਆ ਸਰ।
ਘਰ ਦੱਸਿਆ ਹੋਇਆ ਉਦਾਂ
ਸਰ ਆਨਲਾਈਨ ਤੇ ਖਬਰ ਹੈ, ਪਤਾ ਤਾਂ ਚੱਲ ਹੀ ਜਾਣਾ ਸੀ।
ਹੂੰ ਹੂੰ
ਹਾਂਜੀ ਹਾਂਜੀ, ਸਰਕਾਰ ਨੂੰ ਸਰ ਸਾਡੀ ਕੋਈ ਨਹੀਂ, ਕਿਸੇ ਨਾਲ ਨਹੀਂ ਹੋਈ ਸਾਡੀ ਤੇ ਬਸ ਇਹ ਯੂਨੀਅਨ ਦੇ ਨਾਲ ਹੀ ਅਸੀਂ ਇਹਨਾਂ ਨਾਲ ਹੀ ਕੱਲ੍ਹ ਦੇ ਪਰਸੋਂ ਦੇ ਤੁਰੇ ਫਿਰਦੇ ਹਾਂ।
ਤੇ ਕੋਈ ਮੰਤਰੀ ਨਾਲ ਗੱਲਬਾਤ ਹੋਈ ਹੈ, ਟਰਾਂਸਪੋਰਟ ਮੰਤਰੀ ਨਾਲ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ?
ਯੂਨੀਅਨ ਤੁਹਾਡਾ ਸਾਥ ਦੇ ਰਹੀ ਪੂਰਾ।
ਹਾਂਜੀ ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਉਹ ਬੇਟੀ ਨੂੰ ਜਾਂ ਕੋਈ ਨੌਕਰੀ ਦੀ ਮੰਗ ਹੋਵੇ ਜਾਂ ਕੋਈ ਥੋੜ੍ਹਾ ਬਹੁਤਾ ਪੈਸੇ ਦਿੱਤੇ ਜਾਣ।
ਇੰਨਾ ਕਦਮਕਾਰਾ ਵੱਧ ਗਿਆ ਕਿ ਰੋਡ ਮਾਰ ਦਿੱਤੀ ਗਈ ਹੈ, ਪਤਾ ਚੱਲਿਆ ਕੁਛ?
ਹਾਂਜੀ ਸਰ, ਅੱਗੇ ਨਹੀਂ ਬੋਲਿਆ ਜਾਂਦਾ ਸਾਡੇ ਕੋਲ।
ਕਿੰਨਾ ਸਮਾਂ?